ਇਹ ਜੀ ਜੱਚਾ ਬੱਚਾ ਕੇਂਦਰ ਪੰਜਾਬ ਗਵਰਨਮੈਂਟ ਕੱਲ ਮਾਨਯੋਗ ਮੁੱਖ ਮੰਤਰੀ ਪੰਜਾਬ ਇਨੌਗਰੇਟ ਕਰਨ ਜਾ ਰਹੇ ਆ ਨਕੋਦਰ ਚ। ਸਿਵਲ ਹਸਪੀਟਲ ਨਕੋਦਰ ਚ ਹੀ ਬਣਿਆ ਤੇ ਜਿਵੇਂ ਘੱਟ ਭਾਰ ਦੇ ਬੱਚੇ ਹੈ ਜਾਂ ਪ੍ਰੀ ਮੈਚੁਰ ਹੋ ਜਾਂਦਾ, ਉਹ ਸਾਰੀ ਫੈਸਿਲਿਟੀਜ਼ ਇੱਥੇ ਦਿੱਤੀਆਂ ਜਾਣਗੀਆਂ। ਬੱਚਿਆਂ ਦੇ ਮਾਹਰ ਡਾਕਟਰ, ਗਾਇਨੀਕੋਲੋਜਿਸਟ, ਬੇਹੋਸ਼ੀ ਦੇ ਡਾਕਟਰ, ਉਹ ਸਾਰੇ ਮੌਜੂਦ ਹੋਣਗੇ। ਇਹਦੇ 'ਚ ਪੋਸਟਨੇਟਲ ਵਾਰਡ, ਆਪਣਾ ਨਰਸਰੀ, ਸਿਕ ਨਿਊਬੋਰਨ ਯੂਨਿਟ, ਇਹ ਸਾਰੀ ਸਹੂਲਤਾਂ ਇੱਥੇ ਮੌਜੂਦ ਹੋਣਗੀਆਂ ਤੇ ਨਕੋਦਰ ਏਰੀਏ ਦੇ ਲੋਕਾਂ ਨੂੰ ਬਹੁਤ ਇਹਦਾ ਫਾਇਦਾ ਮਿਲੇਗਾ।
ਸਰ, ਸਹੂਲਤਾਂ ਹੀ ਮਿਲੂਗੇ ਜਾਂ ਸਟਾਫ ਮਿਲੂਗਾ?
ਸਾਰਾ ਕੁਝ ਆ ਰਿਹਾ ਜੀ ਇੱਥੇ। ਸਟਾਫ ਫਿਲਹਾਲ ਪੋਸਟਡ ਹੈ ਇੱਥੇ, ਬਾਕੀ ਇਹਦੇ 'ਚ ਵਾਧਾ ਵੀ ਕੀਤਾ ਜਾਏਗਾ ਬਹੁਤ ਜਲਦੀ।
ਸਰ, ਕਿੰਨੀਆਂ ਵੈਕੈਂਸੀਆਂ ਤੇ ਡਾਕਟਰ ਸਾਹਿਬ ਦੀਆਂ, ਸਟਾਫ ਸਾਰਾ ਟੋਟਲ?
ਸਾਰੇ ਸਪੈਸ਼ਲਿਸਟ ਗਾਇਨੀ ਦੇ ਜੀ, ਬੱਚਿਆਂ ਦੇ, ਐਨਸਥੀਸੀਆ ਦੇ ਹੈਗੇ ਆ ਇੱਥੇ ਫਿਲਹਾਲ ਮੌਜੂਦ ਆ। ਹੋਰ ਵੀ ਇਹਦੇ 'ਚ ਵਾਧਾ ਕੀਤਾ ਜਾਊਗਾ ਆਉਣ ਵਾਲੇ ਸਮੇਂ 'ਚ।
ਉਹਦੇ ਪਰਲਾ ਸਟਾਫ ਵੀ ਲਿਆ ਕੇ ਕਿ ਇੱਧਰ ਨਵਾਂ?
ਕੀ ਚੀਜ਼ ਜੀ?
ਪਰਲੇ ਹਸਪੀਟਲ ਚੋਂ ਸਟਾਫ ਲਿਆ ਕਿ ਇੱਧਰ ਹਸਪੀਟਲ ਵੱਖਰਾ ਆਇਆ?
ਇਹਦੇ 'ਚ ਨਵਾਂ ਰਿਕਰੂਟ ਹੋਏਗਾ। ਫਿਲਹਾਲ ਪਰਲੇ ਜਿਹੜਾ ਲੇਬਰ ਰੂਮ ਹੈ ਜਿਵੇਂ, ਉਹ ਇਹਦੇ 'ਚ ਮਾਡਰਨ ਹੈ, ਜ਼ਿਆਦਾ ਸਹੂਲਤਾਂ ਵਾਲਾ ਲੇਬਰ ਰੂਮ ਫਿਰ ਇੱਥੇ ਹੀ ਚੱਲਿਆ ਕਰੇਗਾ।
ਉਹਦਾ ਨਾਲ ਸ਼ੋਰਟੇਜ ਚੱਲਦੀ ਸੀ।
ਨਹੀਂ, ਉਹ ਉਹਦੇ 'ਚ ਮੈਨੂੰ ਨਹੀਂ ਲੱਗਦਾ ਕੋਈ ਲੋੜ ਪਏਗੀ ਉਹਨੂੰ ਚਲਾਉਣ ਦੀ, ਕਿਉਂਕਿ ਇਹ ਮਾਡਰਨ ਹੈ, ਇਹਦੇ 'ਚ ਲੇਟੈਸਟ ਫੈਸਿਲਿਟੀਜ਼ ਐਡ ਕੀਤੀਆਂ ਗਈਆਂ।
ਤੇ ਸਾਰੇ ਸਿਕਿਉਰਿਟੀ ਪਰਪਸ ਆ, ਜਿੱਦਾਂ ਮੰਨ ਲਓ ਨਸ਼ਾ ਛੁਡਾਊ ਕੇਂਦਰ ਆ, ਬਹੁਤ ਜਨਤਾ ਤੁਰੀ ਫਿਰਦੀ ਰਹਿੰਦੀ, ਉੱਧਰ ਵੀ ਚੋਰੀਆਂ ਚਾਰੀਆਂ ਕਾਫੀ ਹੋ ਰਹੀਆਂ, ਜਿੱਦਾਂ ਟੈਂਕੀ ਚੋਰੀ ਹੋ ਗਈ ਉੱਥੋਂ, ਟੂਟੀਆਂ ਟਾਟੀਆਂ ਹੋਣ ਤੋਂ ਪਹਿਲਾਂ ਹੀ।
ਤੁਹਾਡੇ ਉਦਘਾਟਨ ਤੋਂ ਪਹਿਲਾਂ ਹੀ।
ਜੀ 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 ਇਹ ਲਾਅ ਐਂਡ ਆਰਡਰ ਪ੍ਰੋਬਲਮ ਮੈਂ ਇਹਨੂੰ ਸਮਝਦਾ ਜੀ, ਕਿਉਂਕਿ ਥੋੜਾ ਜਿਹਾ ਕੁਝ ਸਮਾਜ ਦਾ ਤਾਣਾ ਬਾਣਾ ਇਸ ਤਰ੍ਹਾਂ ਦਾ ਕਿ ਚੋਰੀਆਂ, ਸਨੈਚਿੰਗਸ ਥੋੜ੍ਹੀਆਂ ਵੱਧ ਗਈਆਂ, ਤਾਂ ਲਾਅ ਐਂਡ ਆਰਡਰ ਪ੍ਰੋਬਲਮ ਦੇ ਰੂਪ 'ਚ ਇਸ ਚੀਜ਼ ਨੂੰ ਦੇਖਦਾ ਮੈਂ।
ਇਹਦੇ ਸੰਬੰਧ?
ਜਿਹਦਾ ਟੈਂਕੀ ਦੇ ਉਹਦਾ ਢੱਕਣ ਹੀ ਹੈ ਨਹੀਂ ਇਹਨੂੰ ਉੱਪਰ।
ਢੱਕਣ ਅਸੀਂ ਲਵਾ ਦਾਂਗੇ ਜੀ, ਐਸਐਮਓ ਸਾਹਿਬ ਬਹੁਤ ਜਲਦੀ ਇਹ ਇਨੌਗਰੇਸ਼ਨ ਤੋਂ ਬਾਅਦ ਸਾਰੀ ਜੋ ਕਮੀਆਂ ਛੋਟੀਆਂ ਮੋਟੀਆਂ ਤੁਸੀਂ ਉਹਨਾਂ ਦੇ ਧਿਆਨ 'ਚ ਜਿੱਦਾਂ ਜਿੱਦਾਂ ਲਿਆਓਗੇ, ਪੂਰੀਆਂ ਕਰ ਦੇਣਗੇ।
ਉਹ ਬਾਅਦ ਚੋਂ ਲੱਗੇਗਾ ਜੀ? ਪਹਿਲਾਂ ਵੀ।
ਬਹੁਤ ਸਾਡੇ ਅ, ਨਕੋਦਰ ਏਰੀਏ ਦੀ ਖੁਸ਼ਕਿਸਮਤੀ ਹੈ, ਇੰਨੇ ਮਿਹਨਤੀ ਤੇ ਪੀਡੀਆਟ੍ਰੀਸ਼ੀਅਨ ਸਾਡੇ ਐਸਐਮਓ ਸਾਹਿਬ ਨੇ, ਤੇ ਛੋਟੀਆਂ ਮੋਟੀਆਂ ਕਮੀਆਂ ਜ਼ਰੂਰ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਅ, ਮਾਨਯਵਰ, ਇੱਕ ਕੁਐਰੀ ਹੈ ਜੀ। ਜਿਹੜਾ ਸਿਵਲ ਹਸਪੀਟਲ ਪਹਿਲਾਂ ਤੋਂ ਚੱਲ ਰਿਹਾ, ਸਟਾਫ ਦੀ ਉਹਦੇ ਵਿੱਚ ਵੀ ਅ, ਬਹੁਤ ਜ਼ਿਆਦਾ ਕਮੀ ਹੈ, ਤੇ ਜਿਹੜਾ ਤੁਸੀਂ ਹੁਣ ਨਵਾਂ ਇਨੋਗ੍ਰੇਸ਼ਨ ਕਰਨ ਜਾ ਰਹੇ ਹੋ, ਇਹਦੇ ਵਾਸਤੇ ਕੋਈ ਨਵੀਂ ਭਰਤੀ ਹੈ ਜਾਂ ਉਹ ਜਿਹੜਾ ਸਟਾਫ ਹੈ ਉਹ ਇੱਧਰ ਕੰਮ ਕਰ ਰਿਹਾ?
ਇਹਦੇ ਲਈ ਮੈਂ ਇਹ ਕਹਿਣਾ ਚਾਹਾਂਗਾ ਜੀ, ਹੁਣੇ ਥੋੜੀ ਦੇਰ ਦੇ ਵਿੱਚ ਹੀ ਚੰਡੀਗੜ੍ਹ ਤੋਂ ਸਾਡੇ ਮਾਨਯੋਗ director family planning doctor Hitinder Kaur ਪਧਾਰ ਰਹੇ ਆ ਤੇ ਉਹ ਜਾਇਜ਼ਾ ਲੈ ਕੇ ਜਾਣਗੇ। ਜੋ ਵੀ ਕਮੀਆਂ ਉਹਨਾਂ ਨੂੰ ਸਟਾਫ ਦੀਆਂ ਅਸੀਂ ਦੱਸਾਂਗੇ ਜਾਂ ਉਹਨਾਂ ਨੂੰ ਲੱਗਣਗੀਆਂ, ਉਹ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਐਨਸਥੀਸੀਆ ਕਿੰਨੇ ਨੇ ਜੀ?
ਫਿਲਹਾਲ ਇੱਥੇ ਇੱਕ ਪੋਸਟਡ ਹੈਗੇ ਜੀ।
ਹਾਂ, ਉਹ ਜਿਹੜੇ ਪਹਿਲੇ ਹਸਪੀਟਲ ਦੇ ਵਿੱਚ ਆ, ਪੁਰਾਣੇ ਵਿੱਚ?
ਹਾਂਜੀ ਹਾਂਜੀ।
ਤੇ ਉਹੀ ਕੰਮ ਕਰਨਗੇ ਜੀ ਇੱਥੇ?
ਉਹ ਕਰਨਗੇ, ਬਾਕੀ ਐਡੀਸ਼ਨਲ ਜਿਹੜੇ ਆਣਗੇ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੈਡਮ ਆ ਰਹੇ ਆ ਚੰਡੀਗੜ੍ਹ ਤੋਂ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਪਏਗੀ ਪੰਜਾਬ ਗਵਰਨਮੈਂਟ ਧਿਆਨ ਦੇਗੀ ਔਰ ਪੋਸਟਾਂ ਭਰ ਦਿੱਤੀਆਂ ਜਾਣਗੀਆਂ।
ਅਹ ਕਹਿ ਸਕਦੇ ਹਾਂ ਸਰ ਕਿ ਇਨੋਗ੍ਰੇਸ਼ਨ ਹੀ ਹੋਏਗੀ, ਕਿਉਂਕਿ ਸਟਾਫ ਤਾਂ ਅਹ ਜਿਹੜਾ ਪਹਿਲੇ ਹਸਪੀਟਲ ਦੇ ਵਿੱਚ ਹਜੇ ਤੱਕ ਨਹੀਂ ਹੋਇਆ ਜੀ, ਪੁਰਾਣੇ ਚੱਲ ਰਿਹਾ ਜੀ।
ਦੇਖੋ, ਇਹਦੇ 'ਚ ਇੱਦਾਂ ਹੁੰਦਾ ਜੀ, ਜੋ ਬਿਲਡਿੰਗ ਸਟੈਪ ਬਾਏ ਸਟੈਪ ਚੱਲੀਦਾ ਆਪਾਂ, ਬਿਲਡਿੰਗ ਬਣ ਗਈ ਹੈ, ਸਟਾਫ ਵੀ ਆ- ਹੋਰ ਐਡ ਹੋ ਜਾਏਗਾ, ਜਿਹੜਾ ਮੌਜੂਦਾ ਉਹ ਤਾਂ ਕੰਮ ਕਰੇਗਾ ਜੀ।
ਪਰ ਸਰ, ਬਿਲਡਿੰਗ ਬਣਨੇ ਤੋਂ ਬਾਰਾਂ ਸਾਲ ਹੋ ਗਏ ਜੀ।
ਨਹੀਂ, ਬਿਲਡਿੰਗ ਤਾਂ ਲਾਸਟ ਈਅਰ ਤਿਆਰ ਹੋਈ ਹੈ।
ਜੀ।
ਅ, ਬਾਕੀ ਜਿਹੜਾ ਇਹਨੂੰ ਕੰਸਟਰਕਸ਼ਨ 'ਚ ਸਮਾਂ ਲੱਗਿਆ, ਉਹ ਉਹ ਵੱਖਰਾ ਤੁਸੀਂ ਲਾ ਲਓ। ਲਾਸਟ ਈਅਰ ਕੰਪਲੀਟ ਕਰਤੀ ਗਈ ਸੀ ਬਿਲਡਿੰਗ।
ਦੋ ਦਿਨ ਉੱਪਰ ਔਰ ਗੱਲਾਂ ਕਰਨੀਆਂ ਪੂਰੀਆਂ।
Thank you ਜੀ।